Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਮਾਤਾ ਮੈਦਾਨ ਵਾਲੀ ਦਾ ਢਾਲਾ ਲੈ ਕੇ ਹਾਜ਼ਰ ਹੋਏ ਹਾਂ, ਸੱਤ ਮਿੱਠੀਆਂ ਰੋਟੀਆਂ ਦਾ, ਜੋ ਕਿ ਬਹੁਤ ਹੀ ਜ਼ਬਰਦਸਤ ਤੇ ਬਾਕਮਾਲ ਢਾਲਾ ਹੈ। ਇਸ ਢਾਲੇ ਦੇ ਨਾਲ ਕੋਈ ਵੀ ਤੁਹਾਡਾ ਰੋਗੀ ਜਿਹਦਾ ਰੋਗ ਨਾ ਫੜਿਆ ਜਾਵੇ, ਰੋਗ ਜਿਹਨੂੰ ਦਵਾਈ ਨਾ ਲੱਗਦੀ ਹੋਵੇ, ਉਸ ਇਸ ਢਾਲੇ ਦੇ ਨਾਲ ਰੋਗੀ ਨੂੰ ਰੋਗ ਦਾ ਠੀਕ ਕੀਤਾ ਜਾ ਸਕਦਾ ਆ। ਜਿਹਦੇ ਉੱਤੇ ਜਿਹਦੇ ਉੱਤੇ ਕਹਿ ਲਓ ਕਿ ਤੰਤਰ ਹੋਇਆ ਹੋਵੇ, ਜਾਦੂ ਟੂਣਾ ਕੀਤਾ ਹੋਵੇ, ਕਿਸੇ ਨੇ ਮਸਾਣ ਲਾਇਆ ਹੋਵੇ, ਤਾਂ ਇਹਨਾਂ ਸੱਤ ਮਿੱਠੀਆਂ ਰੋਟੀਆਂ ਦੇ ਨਾਲ ਤੁਸੀਂ ਇਸ ਮਸਾਣ ਨੂੰ ਲਾਹ ਸਕਦੇ ਆ। ਇਸ ਢਾਲੇ ਨੂੰ ਚੰਗੀ ਤਰ੍ਹਾਂ ਦੇਖ ਲੈਣਾ, ਬਹੁਤ ਜ਼ਬਰਦਸਤ ਤੇ ਬਾਕਮਾਲ ਢਾਲਾ ਆ। ਪਹਿਲਾਂ ਇਹ ਜਿਹੜਾ ਢਾਲਾ ਕਦੀ ਨਹੀਂ ਦਿੱਤਾ ਕਿਸੇ ਨੇ, YouTube 'ਤੇ ਵੀ ਨਹੀਂ ਮਿਲਣਾ। ਅਤੇ ਇਹ ਜਿਹੜਾ ਢਾਲਾ ਆ ਬਹੁਤ ਸੌਖਾ ਅਤੇ ਆਸਾਨ ਤਰੀਕੇ ਨਾਲ ਢਾਲਾ ਕੀਤਾ ਜਾਂਦਾ ਆ। ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਦੇਖ ਲਿਓ। ਪਹਿਲਾਂ ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਤਾਂ ਹੁਣ ਗੱਲ ਕਰਦੇ ਹਾਂ ਸੱਤ ਮਿੱਠੀਆਂ ਰੋਟੀਆਂ ਦਾ ਮਾਤਾ ਮੈਦਾਨ ਵਾਲੀ ਦਾ ਢਾਲੇ ਬਾਰੇ, ਜਿਹੜਾ ਕਿ ਬਹੁਤ ਹੀ ਜ਼ਬਰਦਸਤ ਤੇ ਬਾਕਮਾਲ ਢਾਲਾ ਆ। ਦੋਸਤੋ ਦੋਸਤੋ ਜਿਸ ਤਰ੍ਹਾਂ ਅਸੀਂ ਦੱਸਿਆ ਕਿ ਮਾਤਾ ਮੈਦਾਨ ਵਾਲੀ ਜਿਹੜੀ ਹੈ ਮਦਾਨਣ ਮਾਤਾ ਆ, ਉਹ ਮਾਤਾ ਇੰਨੀ ਕੁ ਦਿਆਲੂ ਮਾਤਾ ਆ, ਇੰਨੇ ਕੁ ਦਿਆਲਤਾ ਆਪਣੇ ਉਹਦੇ ਵਿੱਚ ਮਾਤਾ 'ਚ ਦਿਆਲਤਾ ਆ ਕਿ ਉਹਦੇ ਨਾਮ ਦੇ ਨਾਲ ਤੁਸੀਂ ਕੋਈ ਜਿਹੜੀ ਵੀ ਉਹਦਾ ਨਾਂ ਦਾ ਭੋਗ ਦਿੱਤਾ ਜਾਂਦਾ ਆ, ਜਦੋਂ ਉਹਨਾਂ ਦਾ ਨਾਂ ਦਾ ਭੋਗ ਕੱਢਿਆ ਜਾਂਦਾ ਆ, ਮਾਤਾ ਉਸੇ ਸਮੇਂ ਤੁਹਾਡੀ ਅਰਜ਼ ਬੇਨਤੀ ਨੂੰ ਸੁਣ ਲੈਂਦੀ ਹੈ ਅਤੇ ਮਾਤਾ ਮੈਦਾਨ ਵਾਲੀ ਤੁਹਾਡੇ ਨਾਲ ਖੜ੍ਹੀ ਹੋ ਜਾਂਦੀ ਹੈ। ਮਾਤਾ ਮੈਦਾਨ ਵਾਲੀ ਸਾਰਿਆਂ ਦੇ ਨਾਲ ਚੱਲਦੀ ਹੈ, ਸਭ ਨੂੰ ਇੱਕ ਬਰਾਬਰ ਤੋਲਦੀ ਹੈ। ਜਿਹੜਾ ਵੀ ਇਹਦਾ ਮਹਾਮਾਈ ਦਾ ਭੋਗ ਪ੍ਰਸ਼ਾਦ ਦਿੰਦਾ ਹੈ ਨਾ, ਉਹਦਾ ਕੰਮ ਚੁਟਕੀਆਂ ਦੇ ਵਿੱਚ ਕਰ ਦਿੰਦੀ ਆ, ਬਿਨਾਂ ਕੁਛ ਸਮਝੇ ਕਿ ਦੇਖਦੀ ਵੀ ਨਹੀਂ ਇਹ ਕੌਣ ਆ ਬੰਦਾ, ਕਿਹਦਾ ਭਗਤ ਆ, ਕਿਹਦਾ ਨਹੀਂ ਹੈ। ਜਿਹੜਾ ਵੀ ਇਹਦੀ ਸ਼ਰਨ 'ਚ ਜਾਂਦਾ ਉਹਨੂੰ ਮਾਤਾ ਆਪਣੇ ਗਲ ਨਾਲ ਲਾਉਂਦੀ ਹੈ ਅਤੇ ਉਹਦੇ ਹਰ ਇੱਕ ਕੰਮ ਨੂੰ ਪੂਰਾ ਕਰਦੀ ਹੈ। ਬਹੁਤ ਘੱਟ ਲੋਕ ਜਾਣਦੇ ਹੋਊਗੇ ਕਿ ਮਾਤਾ ਮਸਾਨ ਜਿਹੜੀ ਮੈਦਾਨ ਵਾਲੀ ਹੈ, ਜਿਹੜੀਆਂ ਮਸਾਣੀਆਂ ਜਿੰਨੀਆਂ ਵੀ ਆ ਮਾਤਾ ਮੈਦਾਨ ਵਾਲੀ ਦੇ ਅੰਡਰ ਚੱਲਦੀਆਂ, ਠੀਕ ਹੈ। ਜਿਹੜੀ ਮੈਦਾਨ ਵਾਲੀ ਮਾਤਾ ਆ, ਉਹ ਜਿੰਨੇ ਵੀ ਮਸਾਣੀਆਂ ਆ, ਜਿੰਨੀਆਂ ਵੀ ਮਸਾਣੀਆਂ ਦੇ ਕੋਲ ਹੋ ਕੇ ਜਾਣੀਆਂ ਹੁੰਦੀਆਂ ਮੈਦਾਨ ਵਾਲੀ ਮਾਤਾ ਤੋਂ। ਜਿੰਨੇ ਵੀ ਭੋਗ ਮਨਜ਼ੂਰ ਹੋਣੇ ਆ, ਮਾਤਾ ਮੈਦਾਨ ਵਾਲੀ ਦੇ ਨਾਂ 'ਤੇ ਭੋਗ ਮਨਜ਼ੂਰ ਹੁੰਦੇ ਆ, ਤਾਂ ਜਾ ਕੇ ਇਹ ਮਸਾਣੀਆਂ ਜਿਹੜੀਆਂ ਆ, ਜਿਹੜੀਆਂ ਕਿ ਸ਼ਾਂਤ ਹੁੰਦੀਆਂ ਆ। ਹੁਣ ਇੱਕ ਸਾਡੇ ਇੱਥੇ ਥੋੜ੍ਹੇ ਚਿਰ ਦੀ ਗੱਲ ਹੈ, ਕਿਸੇ ਨੂੰ ਮਸਾਣੀ ਕਿਸੇ ਨੇ ਲਗਾ ਦਿੱਤੀ, ਮਸਾਣੀ ਕਿਰਿਆ ਕੀਤੀ ਹੋਈ ਸੀ ਉਸ ਬੰਦੇ ਉੱਤੇ। ਉਹ ਕਦੀ ਮੂੰਹ ਦੇ ਵਿੱਚ ਕੋਈ ਲਿਫਾਫਾ ਖਾ ਗਿਆ, ਕੋਈ ਕੱਪੜਾ ਖਾ ਗਿਆ, ਜਿਹੜੀ ਚੀਜ਼ ਆਉਂਦੀ ਸੀ ਮੂੰਹ 'ਚ ਖਾਈ ਜਾਂਦਾ ਸੀ। ਤਾਂ ਦੋਸਤੋ, ਇਹਨਾਂ ਚੀਜ਼ਾਂ ਦੇ ਨਾਲ ਦੇਖੋ, ਹੁਣ ਮਸਾਣੀ ਹੈ, ਜਿਹਨੂੰ ਮਸਾਣੀ ਲਾ ਦਿੱਤੀ ਜਾਂਦੀ ਹੈ, ਉਹਨੂੰ ਮਸਾਣੀ ਲੱਗਣ ਲਗਾਉਂਦੇ ਵੀ ਕਿਸ ਤਰੀਕੇ ਨਾਲ ਹੈ ਕਿ ਇਹ ਬੰਦਾ ਬਰਬਾਦ ਹੋ ਜਾਵੇ। ਹੁਣ ਤੁਸੀਂ ਅਨਸੈਸਰੀ ਕੋਈ ਕੱਪੜਾ ਖਾਈ ਜਾਓਗੇ, ਪਲਾਸਟਿਕ ਖਾਈ ਜਾਓਗੇ, ਉਹਦੇ ਜਾ ਕੇ ਉਹਦੇ ਤੁਹਾਡੇ ਅੰਦਰ ਜਾ ਕੇ ਉਹਦਾ ਰੋਗ ਹੀ ਬਣਨਾ ਆ, ਬਿਮਾਰੀ ਬਣਨੀ ਹੈ। ਇਸ ਕਰਕੇ ਇਹ ਕੀ ਕਰਦੇ ਆ, ਜਿਹੜੀ ਮਸਾਣ ਕਿਰਿਆ ਕੀਤੀ ਜਾਂਦੀ ਹੈ ਬੰਦੇ ਦੀ, ਸਾਣਾ ਦੇ ਵਿੱਚ ਜਦੋਂ ਮਸਾਣੀ ਲਾਈ ਜਾਂਦੀ ਹੈ, ਉਹਨੂੰ ਜ਼ਿਆਦਾਤਰ ਕੀ ਕੀਤਾ ਜਾਂਦਾ ਹੈ, ਉਹਨੂੰ ਮਾਰਨ ਦੀ ਕਿਰਿਆ ਕੀਤੀ ਜਾਂਦੀ ਹੈ, ਰੋਗ ਲਾਉਣ ਦੀ ਕਿਰਿਆ ਕੀਤੀ ਜਾਂਦੀ ਹੈ। ਅਤੇ ਉਹਨੂੰ ਹਟਾਉਣ ਦੇ ਲਈ ਹੀ ਮਤਾ ਮਾਤਾ ਮਦਾਨਣ ਦਾ ਭੋਗ ਪ੍ਰਸ਼ਾਦ ਦਿੱਤਾ ਜਾਂਦਾ ਆ। ਤਾਂ ਦੋਸਤੋ, ਮਸਾਣੀ ਜਦੋਂ ਇੱਕ ਵਾਰ ਲੱਗ ਜਾਂਦੀ ਹੈ, ਉਹਨੂੰ ਲਾਹਣਾ ਬਹੁਤ ਔਖਾ ਹੋ ਜਾਂਦਾ। ਫਿਰ ਕਈਆਂ ਦੇ, ਕਈ ਜਿਹੜੇ ਸਿਆਣੇ ਉਹ ਪਿੱਛੇ ਹਟ ਜਾਂਦੇ ਆ, ਭੱਜ ਵੀ ਜਾਂਦੇ ਅੱਧੇ ਕੁ ਸਿਆਣੇ। ਤਾਂ ਮਾਤਾ ਮਸਾਣੀ ਨੂੰ ਲਾਹੁਣ ਦੇ ਲਈ ਉਹਨੂੰ ਉਹਦੇ ਤਰੀਕੇ ਦੇ ਨਾਲ ਕਰਨਾ ਪੈਂਦਾ ਹੈ, ਤਾਂ ਜਾ ਕੇ ਇਹਦਾ ਭੋਗ ਮਨਜ਼ੂਰ ਹੋ ਕੇ ਤਾਂ ਮਾਤਾ ਮਸਾਣੀ ਲਿਥਦੀ ਹੈ, ਇੱਦਾਂ ਨਹੀਂ। ਕਿਉਂ ਕਰਕੇ ਇਹਦੇ ਨਾਲ ਹੋਰ ਸ਼ਕਤੀਆਂ ਚੱਲਦੀਆਂ, ਅਘੋਰੀ ਵੀ ਚੱਲਦਾ, ਹੋਰ ਤਾਕਤਾਂ ਕਈ ਨਾਲ ਮਸਾਣੀ ਦੇ ਤੁਰੀਆਂ ਹੁੰਦੀਆਂ, ਉਹਨਾਂ ਨੂੰ ਵੀ ਜਿੰਨਾ ਚਿਰ ਉਹਨਾਂ ਦਾ ਵੀ ਨਾਂ ਦਿੱਤਾ ਜਾਵੇ ਸਮਾਨ ਤੇ ਉਹ ਵੀ ਪਿੱਛੇ ਨਹੀਂ ਹਟਦੇ ਫਿਰ। ਇਸ ਕਰਕੇ ਹੁਣ ਤੁਹਾਨੂੰ ਇਹ ਤਰੀਕਾ ਦੱਸ ਦਿੰਦੇ ਹਾਂ, ਸਿਰਫ ਮਸਾਣੀ ਜਿਹੜੀ ਮਾਤਾ ਮਸਾਣ ਆ, ਮਸਾਨੀ ਮਸਾਣੀ ਲਾਈ ਜਾਂਦੀ ਜਦੋਂ ਕਿਸੇ ਦੇ ਪਿੱਛੇ ਮਸਾਣ ਕਿਰਿਆ ਕੀਤੀ ਜਾਂਦੀ ਸ਼ਮਸ਼ਾਨਾਂ ਦੇ ਵਿੱਚ ਜਾ ਕੇ, ਜਦੋਂ ਬੰਦੇ ਨੂੰ ਮਾਰਨ ਦੀ ਕਿਰਿਆ ਕੀਤੀ ਜਾਂਦੀ ਹੈ, ਉਦੋਂ ਲਾਹੁਣ ਦਾ ਤਰੀਕਾ ਤੁਹਾਨੂੰ ਅਸੀਂ ਦੱਸਣਾ ਆ। ਇਹ ਬਹੁਤ ਸੌਖਾ ਤਰੀਕਾ ਆ, ਕੋਈ ਇਹਦੇ ਵਿੱਚ ਵਿੰਗ ਵਾਲ ਨਹੀਂ ਹੈਗਾ। ਇਹਦੇ ਵਿੱਚ ਨਾ ਤਾਂ ਟੈਨਸ਼ਨ ਲੈਣ ਦੀ ਲੋੜ ਆ ਤੁਹਾਨੂੰ ਕਿਸੇ ਦੀ, ਨਾ ਬੇਫ ਬੇਫਿਕਰੇ ਹੋ ਜਾਓ, ਕਿਸੇ ਤੋਂ ਪੁੱਛਣ ਦੀ ਵੀ ਲੋੜ ਨਹੀਂ, ਠੀਕ ਹੈ। ਜਿੱਦਾਂ ਤੁਹਾਨੂੰ ਦੱਸਿਆ, ਹੁਣ ਮਸਾਣੀ ਨੇ ਤਾਂ ਰੋਗ ਬਣਾ ਤਾ ਤੁਹਾਡੇ ਅੰਦਰ। ਰੋਗ ਜਦੋਂ ਬਣਦਾ, ਰੋਗ ਫਿਰ ਪਹਿਲੀ ਗੱਲ ਤਾਂ ਰੋਗ ਨਜ਼ਰ ਹੀ ਨਹੀਂ ਆਉਂਦਾ, ਟੈਸਟਾਂ ਦੇ ਵਿੱਚ ਵੀ ਨਹੀਂ ਰੋਗ ਪਤਾ ਲੱਗਦਾ। ਇੱਕ ਚੀਜ਼ ਦਾ ਧਿਆਨ ਰੱਖ ਲੈਣਾ, ਜਦੋਂ ਰੋਗ ਜਦੋਂ ਕਿਰਿਆ ਇੱਦਾਂ ਦੀ ਕੀਤੀ ਜਾਂਦੀ ਹੈ, ਜਦੋਂ ਤੁਸੀਂ ਟੈਸਟ ਕਰਾਉਣਾ ਕੋਈ ਆਪਣਾ, ਤੁਹਾਡਾ ਰੋਗ ਟੈਸਟ ਦੇ ਵਿੱਚ ਨਹੀਂ ਆਉਣਾ। ਉਹ ਜਦੋਂ ਰੋਗ ਨੇ ਆਪਣੀ ਪੂਰੀ, ਜਦੋਂ ਰੋਗ ਪੂਰਾ ਚੜ੍ਹ ਗਿਆ, ਜਿਹਦਾ ਕੋਈ ਕਾਟ ਨਹੀਂ ਕੱਟੀ ਜਾਂਦੀ, ਰੋਗ ਉਤਰਦਾ ਜਦੋਂ, ਜਿੱਦਾਂ ਕੈਂਸਰ ਬਣਦਾ ਜ਼ਿਆਦਾਤਰ ਤਾਂ ਕੈਂਸਰ ਸਿੱਧਾ ਚੌਥੇ ਪੜਾਅ 'ਤੇ ਪਹੁੰਚ ਜਾਂਦਾ ਫਿਰ, ਜਦੋਂ ਬਚਣਾ ਹੀ ਮੁਸ਼ਕਿਲ ਹੋ ਜਾਂਦਾ, ਫਿਰ ਡਾਕਟਰ ਵੀ ਜਵਾਬ ਦੇ ਦਿੰਦੇ। ਇਸ ਕਰਕੇ ਇਹ ਜਿਹੜਾ ਇਹਨੂੰ ਕਿਰਿਆ ਨੂੰ, ਇਹਨੂੰ ਮਸਾਣੀ ਦੀ ਕਿਰਿਆ ਨੂੰ ਲਾਹੁਣ ਦੇ ਲਈ ਜਿਹੜਾ ਤਰੀਕਾ ਤੁਹਾਨੂੰ ਦੱਸਿਆ ਦੱਸਣ ਜਾ ਰਿਹਾ, ਉਹ ਤੁਸੀਂ ਪਹਿਲਾਂ ਹੀ ਕਰ ਲੈਣਾ, ਕੋਈ ਐਸੀ ਗੱਲ ਨਹੀਂ ਗੀ। ਉਹਨੂੰ ਤੁਸੀਂ ਤੋੜ ਸਕਦੇ ਹੋ, ਉਹਦੀ ਕਾਟ ਕੱਟ ਸਕਦੇ ਆ, ਠੀਕ ਹੈ। ਹੁਣ ਤੁਸੀਂ ਕਰਨਾ ਕੀ ਹੈ, ਪਹਿਲਾਂ ਸੁਣ ਲਓ। ਇਹ ਜਿਹੜੀ ਮਸਾਣ ਦੀ ਕਿਰਿਆ ਜਿਹੜੀ ਆ, ਮਾਤਾ ਮਦਾਨਣ ਦਾ ਭੋਗ ਹੈ, ਇਹ ਸ਼ਨੀਵਾਰ ਦੀ ਰਾਤ ਨੂੰ ਦਿੱਤਾ ਜਾਣਾ ਦਿਨ ਢਲੇ, ਠੀਕ ਹੈ, ਸੱਤ ਸਾਢੇ ਸੱਤ ਦੇ ਵਿੱਚ ਵਿੱਚ, ਸੱਤ ਸਾਢੇ ਸੱਤ ਅੱਠ ਵਜੇ ਦੇ ਵਿੱਚ ਵਿੱਚ, ਸੱਤ ਤੋਂ ਅੱਠ ਦੇ ਵਿੱਚ ਦੇਣਾ ਹੈ ਭੋਗ, ਠੀਕ ਹੈ। ਤੁਸੀਂ ਕੀ ਕਰਨਾ, ਸੱਤ ਬਣਾਉਣੀਆਂ ਮਿੱਠੀਆਂ ਰੋਟੀਆਂ, ਠੀਕ ਹੈ। ਸੱਤ ਮਿੱਠੀਆਂ ਰੋਟੀਆਂ ਵਿੱਚ ਖੰਡ ਪਾ ਲੈਣੀ ਆ, ਖੰਡ ਪਾ ਕੇ ਸੱਤ ਮਿੱਠੀਆਂ ਰੋਟੀਆਂ ਤਿਆਰ ਕਰ ਲੈਣੀਆਂ ਤੁਸੀਂ।
ਮਿੱਠੀਆਂ ਰੋਟੀਆਂ ਤਿਆਰ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਜਿਹੜੀਆਂ ਸੱਤ ਮਿੱਠੀਆਂ ਰੋਟੀਆਂ ਲਈਆਂ ਹੋਣੀਆਂ, ਤੁਸੀਂ ਜਿਹੜਾ ਤੁਹਾਡਾ ਘਰ ਦਾ ਕੋਈ ਬੰਦਾ ਜਿਹਦੇ ਉੱਤੇ ਤੁਹਾਨੂੰ ਲੱਗਦਾ ਕਿ ਕਈ ਮਸਾਣ ਕਿਰਿਆ ਕੀਤੀ ਗਈ, ਉਹਦੇ ਸਿਰ ਤੋਂ ਪੁੱਠੀਆਂ ਵਾਰ ਲੈਣੀਆਂ, ਇੱਕ ਇੱਕ ਕਰਕੇ ਵਾਰਨੀਆਂ, ਇਕੱਠੀਆਂ ਨਹੀਂ ਰੱਖ ਕੇ ਵਾਰਨੀਆਂ। ਜਦੋਂ ਸੱਤ ਰੋਟੀਆਂ ਜਿਹੜੀਆਂ ਆ, ਸੱਤ ਸੱਤ ਨੂੰ ਸੱਤ ਵਾਰ ਵਾਰ ਲਈਆਂ, ਸਾਰੀਆਂ ਰੋਟੀ ਇਕੱਲੀ ਇਕੱਲੀ ਇੱਕ ਇੱਕ ਰੋਟੀ ਨੂੰ ਤੁਸੀਂ ਵਾਰ ਲੈਣਾ, ਠੀਕ ਹੈ, ਸੱਤ ਵਾਰ ਪੁੱਠੀ ਘੁਮਾਉਣੀ ਆ। ਫਿਰ ਉਸ ਬੰਦੇ ਤੋਂ ਮੱਥੇ ਤੋਂ ਲੈ ਕੇ ਲੱਤਾਂ ਤੱਕ ਵੀ ਵਾਰਨੀ ਆ ਸੱਤ ਵਾਰ। ਸਿਰ ਤੋਂ ਘੁਮਾ ਕੇ ਤਾਂ ਵਾਰਨੀ ਵਾਰਨੀ ਆ ਪੁੱਠੀ, ਤੇ ਸਿੱਧੀ ਦੂਜੇ ਤਰੀਕੇ ਨਾਲ ਵਾਰਨੀ ਆ ਸੱਤ ਵਾਰ, ਠੀਕ ਹੈ, ਉੱਪਰੋਂ ਲੈ ਕੇ ਥੱਲੇ ਤੱਕ। ਉਸ ਤੋਂ ਬਾਅਦ ਉਹ ਜਿਹੜੀਆਂ ਮਿੱਠੀਆਂ ਰੋਟੀਆਂ ਆ, ਤੁਸੀਂ ਕੀ ਕਰਨੀਆਂ, ਕਿਸੇ ਖੁੱਲ੍ਹੇ ਮੈਦਾਨ 'ਚ ਚਲੇ ਜਾਣਾ। ਕਿਸੇ ਮੈਦਾਨ ਦੇ ਵਿੱਚ ਜਾ ਕੇ ਉੱਥੇ ਜਾ ਕੇ ਤੁਸੀਂ ਮਾਂ ਮਦਾਨਣ ਨੂੰ ਫਰਿਆਦ ਕਰਨੀ ਆ, ਮਦਾਨਣ ਨੂੰ, ਮੈਦਾਨ ਵਾਲੀ ਮਾਤਾ ਨੂੰ ਯਾਦ ਕਰਨਾ ਕਿ ਮਾਂ, ਹੇ ਮਾਤਾ, ਮਾਤਾ ਮੈਦਾਨ ਵਾਲੀ ਨੂੰ ਪਹਿਲਾਂ ਯਾਦ ਕਰ ਲੈਣਾ ਚੰਗੀ ਤਰ੍ਹਾਂ, ਮਾਤਾ ਨੂੰ ਫਰਿਆਦ ਕਰ ਲੈਣੀ ਆ ਬੈਠ ਕੇ ਪੰਜ ਦਸ ਮਿੰਟ ਪੰਦਰਾਂ ਮਿੰਟ ਉੱਥੇ ਬਹਿ ਵੀ ਜਾਓ, ਕੋਈ ਦਿੱਕਤ ਨਹੀਂ ਹੈਗੀ। ਮਾਤਾ ਮੈਦਾਨ ਵਾਲੀ ਨੂੰ ਦੱਸ ਦੇਣਾ ਕਿ ਮਾਂ, ਕੋਈ ਸਾਨੂੰ ਨਹੀਂ ਪਤਾ ਸਾਡੇ ਉੱਤੇ ਕਿਸ ਬੰਦੇ ਨੇ ਕੀ ਚੱਕਰ ਚਲਾਇਆ, ਸਾਡੇ 'ਤੇ ਇਹ ਕਿਰਿਆ ਹੋਈ ਹੈ, ਜਿਹੜੀ ਵੀ ਕਿਰਿਆ ਹੋਈ ਹੈ, ਜਿਸ ਵੀ ਜਿਸ ਨੇ ਵੀ ਸਾਡੇ ਉੱਤੇ ਜਿਹੜੀ ਇਹ ਕਿਰਿਆ ਕੀਤੀ ਹੈ, ਤੁਸੀਂ ਉਸ ਕਿਰਿਆ ਨੂੰ ਪਿੱਛੇ ਹਟਾ ਲਓ। ਜਿਹਨੇ ਵੀ ਸਾਡੇ 'ਤੇ ਮਸਾਣ ਲਾਏ, ਉਹ ਜਿਹੜੇ ਮਸਾਣ ਆ, ਮਸਾਣ ਸ਼ਾਂਤ ਹੋ ਕੇ ਸਾਡੇ ਤੋਂ ਚਲੇ ਜਾਣ, ਛੱਡ ਕੇ ਚਲੇ ਜਾਣ, ਤੁਸੀਂ ਆਪਣੇ ਕੋਲ ਬੁਲਾ ਲਓ। ਤੁਸੀਂ ਮਾਤਾ ਮਸਾਣੀ ਅੱਗੇ ਜਿੱਦਾਂ ਬੱਚਾ ਕੋਈ ਆਪਣੀ ਮਾਂ ਅੱਗੇ ਫਰਿਆਦ ਕਰਦਾ, ਇੱਦਾਂ ਤੁਸੀਂ ਮਾਂ ਮਸਾਣੀ ਮਦਾਨਣ ਦਾ ਨਾਂ ਲੈ ਕੇ ਤੁਸੀਂ ਕਰਨੀ ਆ। ਅਤੇ ਮਾਂ ਮਦਾਨਣ ਨੂੰ ਕਹਿਣਾ ਕਿ ਮਾਂ, ਕਿ ਅਸੀਂ ਇਹੀ ਅਸੀਂ ਗਰੀਬ ਬੰਦੇ ਹਾਂ, ਅਸੀਂ ਜੋ ਵੀ ਲੈ ਕੇ ਆਏ ਹਾਂ ਤੇਰੀ ਰੁੱਖੇ ਸੁੱਖੇ ਭੋਗ ਨੂੰ ਲੈ ਕੇ ਆਏ ਹਾਂ, ਇਹਨੂੰ ਮਨਜ਼ੂਰ ਕਰ ਲਈ। ਇਹ ਸੱਤ ਮਿੱਠੀਆਂ ਰੋਟੀਆਂ ਜਿਹੜੀਆਂ ਤੇਰੇ ਵਾਸਤੇ ਭੋਗ ਲਈ ਲੈ ਕੇ ਆਏ, ਇਹਨੂੰ ਤੇਰੇ ਲਈ ਤਿਆਰ ਕੀਤੀਆਂ ਵਾ, ਇਹਨੂੰ ਮਨਜ਼ੂਰ ਕਰ ਲਈ। ਤੁਸੀਂ ਇੰਨੀ ਗੱਲ ਆਖ ਕੇ ਇੱਕ ਆਪਣਾ ਪੂਰਾ ਦੁੱਖੜਾ ਦੱਸ ਕੇ ਮਾਤਾ ਨੂੰ ਆ ਜਾਣਾ। ਫਿਰ ਤੁਸੀਂ ਇਹ ਦੇਖਣਾ, ਇਹ ਪੰਜ ਸ਼ਨੀਵਾਰ ਵੈਸੇ ਕਰਨੀਆਂ ਹੁੰਦੀਆਂ, ਪੰਜ ਸ਼ਨੀਵਾਰ ਤੁਸੀਂ ਕਰ ਲਈਓ। ਪੰਜਾਂ ਸ਼ਨੀਵਾਰਾਂ ਦੇ ਵਿੱਚ ਤੁਹਾਡਾ ਜਿਹੜਾ ਵੀ ਕੋਈ ਕੋਈ ਵੀ ਵੱਡੀ ਤੋਂ ਵੱਡੀ ਮਸਾਣੀ ਹੋਊਗੀ, ਉਹ ਚਲੇ ਜਾਏਗੀ। ਤਾਂ ਦੋਸਤੋ, ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।